ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ ਇਸ ਟਾਈਮ ਥਾਣੇ ਦੇ ਗੇਟ ਦੇ ਮੂਹਰੇ ਮੌਜੂਦ ਸੀ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲਾਇਨਜ਼ ਕਲੱਬ ਰਾਇਲ ਵੱਲੋਂ ਯਾਨੀ ਕਿ ਵੱਖ-ਵੱਖ ਵਾਹਨਾਂ ਦੇ ਪਿੱਛੇ ਧੁੰਦ ਨੂੰ ਮੱਦੇਨਜ਼ਰ ਰੱਖਦੇ ਹੋਏ ਰਿਫਲੈਕਟਰ ਲਾਏ ਜਾ ਰਹੇ ਨੇ। ਬਾਕੀ ਸਾਰੇ ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ, ਸਾਰਾ ਆਪਾਂ ਇਹਨਾਂ ਤੋਂ ਜਾਇਜ਼ਾ ਵੀ ਲੈਂਦੇ ਹਾਂ।
ਲੱਗ ਜੂਗਾ ਇਹਦੇ ਪਹਿਲਾਂ ਲਾਓ ਤੇ ਰੋਡਵੇਜ਼ ਦੀ ਲਾਰੀ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਘੱਗੇ ਦੀਆਂ, ਜਿੱਥੇ ਕਿ ਲਾਇਨਜ਼ ਕਲੱਬ ਵੱਲੋਂ ਅੱਜ ਰਿਫਲੈਕਟਰ ਲਾਏ ਜਾ ਰਹੇ ਨੇ ਵਾਹਨਾਂ ਦੇ ਉੱਪਰ। ਇਹ ਤਸਵੀਰਾਂ ਤੁਸੀਂ ਘੱਗੇ ਦੀਆਂ ਦੇਖ ਰਹੇ ਹੋ, ਜਿੱਥੇ ਕਿ ਐਸ ਐਚ ਓ ਸਾਹਿਬ ਬਲਜੀਤ ਸਿੰਘ, ਸਰਦਾਰ ਬਲਜੀਤ ਸਿੰਘ ਜੀ, ਉਹ ਵੀ ਇੱਥੇ ਮੌਜੂਦ ਨੇ ਔਰ ਲਾਇਨਜ਼ ਕਲੱਬ ਵੱਲੋਂ ਯਾਨੀ ਕਿ ਜਿਹੜੇ ਰਿਫਲੈਕਟਰ ਲਾਏ ਜਾ ਰਹੇ ਨੇ ਵਾਹਨਾਂ ਦੇ ਉੱਪਰ।
ਕਲੱਬ ਤੇ ਕਿਤੇ ਨਾ ਪੁਲਿਸ ਪ੍ਰਸ਼ਾਸਨ ਤੋਂ ਮਿਲੇਗਾ।
ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ ਹੈ ਲਾਇਨਜ਼ ਕਲੱਬ ਘੱਗਾ ਵੱਲੋਂ। ਨਾਲ ਘੱਗਾ ਪੁਲਿਸ ਘੱਗਾ ਪੁਲਿਸ ਦੀ ਟੀਮ ਵੀ ਜਿਹੜੀ ਹੈ ਨਾਲ ਉਹਨਾਂ ਦੇ ਵੱਖ-ਵੱਖ ਵਾਹਨਾਂ ਨੂੰ ਰੋਕ ਕੇ ਉਹਨਾਂ ਦੇ ਪਿੱਛੇ ਰਿਫਲੈਕਟਰ ਲਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿਹੜੇ ਕਿ ਧੁੰਦ ਦੇ ਕਾਰਨ ਆਏ ਦਿਨ ਕੋਈ ਨਾ ਕੋਈ ਹਾਦਸਾ ਵਾਪਰਦਾ, ਉਸ ਨੂੰ ਰੋਕਣ ਵਿੱਚ ਕਾਫੀ ਯਾਨੀ ਕਿ ਹੱਦ ਤੱਕ ਇਹ ਮਦਦ ਮਿਲਦੀ ਹੈ ਇਹਨਾਂ ਰਿਫਲੈਕਟਰਾਂ ਕਾਰਨ ਕਿ ਰਾਤ ਨੂੰ ਇਹ ਜਿਹੜੇ ਨੇ ਧੁੰਦ ਦੇ ਵਿੱਚ ਵੀ ਬਹੁਤ ਜ਼ਿਆਦਾ ਚਮਕਦੇ ਨੇ।
ਤੁਸੀਂ ਦੇਖ ਸਕਦੇ ਹੋ
ਇਹ ਤਸਵੀਰਾਂ ਤੁਸੀਂ ਇਸ ਟਾਈਮ ਦੀਆਂ ਦੇਖ ਰਹੇ ਹੋ ਘੱਗੇ ਦੀਆਂ।
ਕਮੇਟੀ ਵੱਲੋਂ ਜੋ ਰਿਫਲੈਕਟਰ ਲਗਾਉਂਦੇ ਹੋਏ ਨਜ਼ਰ ਆਉਣਗੇ ਪੁਲਿਸ ਪ੍ਰਸ਼ਾਸਨ ਤੇ ਲਾਇਨਸ ਕਲੱਬ ਦਾ ਜੋ ਗਰੁੱਪ ਹੈ, ਉਹ ਵੀ ਤੁਹਾਨੂੰ ਨਜ਼ਰ ਆਏਗਾ।
ਮਾਨਯੋਗ ਡਾਕਟਰ ਨਾਨਕ ਸਿੰਘ ਐਸਐਸਪੀ ਸਾਹਿਬ ਪਟਿਆਲਾ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਰਿਫਲੈਕਟਰ ਵਹੀਕਲਾਂ ਦੇ ਰਿਫਲੈਕਟਰ ਲਾਉਣ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਅੱਜ ਲਾਇਨ ਕਲੱਬ ਘੱਗਾ ਦੇ ਸਹਿਯੋਗ ਨਾਲ ਅਸੀਂ ਜਿਹੜੇ ਧੁੰਦ ਦੇ ਮੌਸਮ ਦੇਖਦੇ ਹੋਏ ਜਿਹੜੇ ਵਾਹਨਾਂ ਤੇ ਇਹਨਾਂ ਦੇ ਚਾਲਕਾਂ ਨੂੰ ਸੇਫ ਰੱਖਣ ਲਈ ਇਹਨਾਂ ਦੇ ਰਿਫਲੈਕਟਰ ਲਗਾਏ ਗਏ ਨੇ ਤੇ ਇਹ ਮੁਹਿੰਮ ਧੁੰਦ ਦੇ ਸੀਜ਼ਨ ਦੌਰਾਨ ਜਾਰੀ ਰਹੇਗੀ।
ਤੇ ਸਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੁਝ ਪਤੰਗ ਜਿਹੜੇ ਆ ਉਡਾ ਰਹੇ ਨੇ, ਚਾਈਨੀਜ਼ ਡੋਰ ਨੂੰ ਲੈ ਕੇ ਕੁਝ ਮੈਸੇਜ ਲਾ ਦਿਓ
ਪਤੰਗਬਾਜ਼ੀ ਦੇ ਉੱਤੇ ਵੀ।
ਹਾਂ, ਜੋ ਚਾਈਨਾ ਡੋਰ ਹੈ ਉਹਦੇ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਾਇਰੈਕਸ਼ਨ ਆਈਆਂ ਨੇ ਜੀ, ਉਹ ਜੋ ਵੀ ਹੋਊਗਾ ਉਹਦੇ ਬਣਦੀ ਕਾਰਵਾਈ ਕੀਤੀ ਜਾਊ।
ਜੀ। ਤੇ ਕੁਝ ਘੱਟ ਉਮਰ ਦੇ ਜਿਹੜੇ ਨੌਜਵਾਨ ਹੈਗੇ ਨੇ, ਜਿਹੜੇ ਉਹ ਬਾਈਕਾਂ ਵਗੈਰਾ ਇੱਥੇ ਲੈ ਕੇ ਜਾਂਦੇ ਆ, ਜਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਹਾਂ, ਇਹ ਪਹਿਲਾਂ ਅਸੀਂ ਪਹਿਲਾਂ ਵੀ ਮੁਹਿੰਮ ਚਲਾਈ ਹੈ, ਜਿਹੜੇ ਅਸੀਂ ਪੇਰੈਂਟਸ ਨੂੰ ਅਵੇਅਰਨੈਸ ਕਰ ਰਹੇ ਹਾਂ ਵੀ ਆਪਣੇ ਜਿਹੜੇ ਨਾਬਾਲਗ ਬੱਚੇ ਨੇ ਉਹਨੂੰ ਵਹੀਕਲ ਚਲਾਉਣ ਲਈ ਨਾ ਦਿੱਤਾ ਜਾਵੇ।
ਜੀ।
ਜੇ ਕੋਈ ਇਹੋ ਜਿਹਾ ਪਾਇਆ ਗਿਆ ਤਾਂ ਉਹਦੇ ਮਾਪਿਆਂ ਖਿਲਾਫ ਵੀ ਕਾਰਵਾਈ ਕੀਤੀ ਜਾਊ।
ਠੀਕ, ਬਹੁਤ ਬਹੁਤ ਧੰਨਵਾਦ। ਹਾਂਜੀ ਸਰ, ਲਾਇਨਸ ਕਲੱਬ ਵੱਲੋਂ ਇੱਕ ਵੱਡੀ ਮੁਹਿੰਮ ਜਿਹੜੀ ਅੱਜ ਚਲਾਈ ਗਈ ਹੈ, ਵੱਖ-ਵੱਖ ਵਾਹਨਾਂ ਦੇ ਉੱਤੇ ਰਿਫਲੈਕਟਰ ਲਾਏ ਜਾ ਰਹੇ ਨੇ, ਇਹਦੇ ਬਾਰੇ ਅੱਜ ਕੀ ਕਹਿਣਾ ਚਾਹੋਗੇ ਤੁਸੀਂ?
ਪਹਿਲਾਂ ਤਾਂ ਜੀ ਇਹ ਲਾਇਨ ਕਲੱਬ ਘੱਗਾ ਰੋਇਲ ਹੈ ਜੀ, ਇਹਨਾਂ ਦੇ ਪ੍ਰਧਾਨ ਪ੍ਰੇਮ ਚੰਦ ਕਾਂਸਲ ਜੀ ਨੇ ਸਾਡੇ।
ਜੀ।
ਪਹਿਲੀ ਸਾਡਾ ਇਹ ਪ੍ਰੋਗਰਾਮ ਸੀ ਜਿਹੜਾ ਕਲੱਬ ਬਣਨ ਤੋਂ ਪਹਿ- ਮਤਲਬ ਪਹਿਲਾ ਪ੍ਰੋਗਰਾਮ ਹੈ ਜਿਹੜਾ ਅਸੀਂ ਉਲੀਕਿਆ ਸੀ।
ਜੀ।
ਸਾਨੇ ਜਿਹੜਾ ਸਾਡੇ ਲਾਇਨ ਕਲੱਬ ਦੇ ਜਿਹੜੇ ਉਦੇਸ਼ ਨੇ, ਉਹਨਾਂ ਦੇ ਇਹੀ ਨੇ ਕਿ ਲੋਕਾਂ ਦੀ ਜਾਨੀ ਮਾਲ ਦੀ ਰਾਖੀ ਕੀਤੀ ਜਾਵੇ।
ਬਿਲਕੁਲ ਜੀ।
ਅੱਖਾਂ ਦਾ ਤੁਸੀਂ ਅਕਸਰ ਦੇਖਦੇ ਹੋ ਕਿ ਲਾਇਨ ਕਲੱਬ ਵੱਲੋਂ ਹੈ ਜਿਹੜਾ ਅੱਖਾਂ ਲਈ ਤੇ ਅਵੇਅਰਨੈਸ ਹੈ ਜਿਹੜੀ ਵਾਤਾਵਰਨ ਤੇ, ਇਹ ਪੰਜ ਚਾਰ ਉਦੇਸ਼ ਨੇ ਜਿਹੜੇ ਇਹ ਲੈ ਕੇ ਅਸੀਂ ਚੱਲਦੇ ਹਾਂ।
ਕੈਂਪ ਵੀ ਲਗਾਏ ਜਾਂਦੇ। ਜੀ। ਜੀ।
ਸਾਡੀ ਪੂਰੀ ਟੀਮ ਹੈ ਸਾਡੇ ਨਾਲ ਤੇ ਅਸੀਂ ਧੰਨਵਾਦ ਕਰਾਂਗੇ ਸਾਡੇ ਮੁੱਖ ਅਫਸਰ ਬਲਜੀਤ ਸਿੰਘ ਘੱਗਾ ਜੀ ਦਾ।
ਜੀ।
ਉਹ ਵੀ ਪ੍ਰੇਰਿਤ ਕਰਦੇ ਰਹਿੰਦੇ ਨੇ ਸਮੇਂ-ਸਮੇਂ ਤੇ। ਸਾਨੂੰ ਵੀ ਸਾਨੂੰ ਵੀ ਉਹਨਾਂ ਨੇ ਕਿਹਾ ਸੀ ਕਿ ਕੋਈ ਇੱਦਾਂ ਦਾ ਕੰਮ ਕਰੋ ਤੁਸੀਂ ਕਿ ਅਕਸਰ ਜਿਹੜੀਆਂ ਰੋਜ਼ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਇੱਕ ਤਾਂ ਇਹ ਕੀਤਾ, ਕੁਝ ਦਿਨਾਂ ਦੇ ਵਿੱਚ ਹੀ ਅਸੀਂ ਜਿਹੜਾ ਅਵਾਰਾ ਪਸ਼ੂ ਨੇ ਜਿਹੜੇ, ਉਹਨਾਂ ਦੇ ਵੀ ਅਸੀਂ ਜਿਹੜੇ ਚਿੰਨ੍ਹ ਨੇ ਆਪਾਂ ਕਹਿੰਦੇ ਹਾਂ ਕਿ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਵੀ ਲਾਵਾਂਗੇ ਅਤੇ ਅਜਿਹੇ ਕੰਮ ਨੇ ਜਿਹੜੇ ਅਸੀਂ ਕਰਦੇ ਰਹਾਂਗੇ, ਚਾਹੇ ਕੋਈ ਅੱਖਾਂ ਦਾ ਹੈ, ਚਾਹੇ ਕੋਈ ਲੋਕਾਂ ਦੀ ਸੁਰੱਖਿਆ ਹੈ।
ਜੀ। ਜੀ। ਜੀ।
ਸਾਡਾ ਕੰਮ ਹੈ ਲੋਕਾਂ ਦੇ ਜੀਵਨ ਨੂੰ ਸੁਧਾਰਨਾ ਤੇ ਇਹ ਅਸੀਂ ਅਕਸਰ ਕਰਦੇ। ਇਹੀ ਸਾਡੇ ਲਾਇਨ ਕਲੱਬ ਘੱਗਾ ਰੋਇਲ ਦਾ ਤੇ ਇੰਟਰਨੈਸ਼ਨਲ ਦਾ ਉਦੇਸ਼ ਹੈ ਜੀ।
ਹੋਰ ਕੀ ਮੈਸ?
ਸਰ ਤੁਸੀਂ ਕੀ ਕੀ ਮਤਲਬ ਤੁਸੀਂ ਕੀ ਮਤਲਬ ਜੋ ਨਵੀਂ ਪੀੜ੍ਹੀ ਆਪਣੀ ਨਵੀਂ ਜਨਰੇਸ਼ਨ ਉਹਨਾਂ ਨੂੰ ਕੀ ਤੁਸੀਂ ਮੋਟੀਵੇਸ਼ਨ ਦੇਣਾ ਚਾਹੋਗੇ ਜਾਂ ਫਿਰ ਕੀ ਤੁਸੀਂ ਨਵੇਂ ਜੋ ਅੱਗੇ ਉਪਰਾਲੇ ਲੈ ਕੇ ਆ ਰਹੇ ਹੋ?
ਜਿਹੜੀ ਨਵੀਂ ਜਨਰੇਸ਼ਨ ਹੈ, ਅਸੀਂ ਉਹਨਾਂ ਨੂੰ ਇਹੀ ਕਹਾਂਗੇ ਕਿ ਪਹਿਲਾਂ ਤਾਂ ਦੇਖੋ ਅਸੀਂ ਤਾਂ ਚਲੋ ਆਪਣਾ ਇਹ ਫਰਜ਼ ਨਿਭਾ ਰਹੇ ਹਾਂ ਕਿ ਰਿਫਲੈਕਟਰ ਲਗਾ ਦਿੱਤੇ ਗਏ, ਕਿ ਉਹ ਵੀ ਇੱਕ ਤਾਂ ਡਰਿੰਕ ਕਰਕੇ ਕਦੇ ਵੀ ਜਿਹੜਾ ਗੱਡੀ ਗੱਡੀ ਨਾ ਚਲਾਉਣ, ਵਾਹਨ ਨਾ ਚਲਾਉਣ, ਕਿ ਜਿੱਥੇ ਉਹਨਾਂ ਦੀ ਆਪਦੀ ਜਾਨ ਦੀ ਅਸੁਰੱਖਿਅਤ ਹੈ, ਉੱਥੇ ਹੀ ਲੋਕਾਂ ਨੂੰ ਵੀ ਖਤਰਾ ਕਿਤੇ ਨਾ ਕਿਤੇ ਪੈਦਾ ਹੁੰਦਾ ਹੈ। ਲੋਕ ਇਹ ਤੋਂ ਅਸੀਂ ਕਹਿੰਦੇ ਹਾਂ ਕਿ ਵਰਜਿਤ ਰਹਿਣਾ। ਤੇ ਵਾਤਾਵਰਨ ਵਾਤਾਵਰਨ ਅਸੀਂ ਕਹਿੰਦੇ ਕਿ ਗੁਰੂ ਸਾਹਿਬਾਨਾਂ ਨੇ ਵੀ ਕਿਹਾ, ਜਿਹੜੀ ਧਰਤ ਹੈ ਇਹ ਮਾਤ ਹੈ, ਜਿਹੜਾ ਪਾਵਨ ਹੈ ਇਹ, ਆਪਾਂ ਕਹਿ ਦਈਏ ਕਿ ਹਵਾ ਹੈ ਜਿਹੜੀ, ਇਹਨਾਂ ਇਹਨਾਂ ਬਾਰੇ ਆਪਾਂ ਕਹੇ ਵੀ ਬਾਣੀ ਦੇ ਵਿੱਚ ਵੀ ਲਿਖਿਆ ਉਹਨਾਂ ਨੇ ਕਿ ਸਾਫ਼ ਲਿਖਿਆ ਉਹਨਾਂ ਨੇ, ਤੇ ਉਹਨਾਂ ਦੇ ਉਦੇਸ਼ਾਂ ਤੇ ਚੱਲੀਏ ਜੀ ਤੇ ਆਪਣੇ ਵਾਤਾਵਰਨ ਦਾ ਪਾਣੀ ਬਚਾਈਏ, ਰੁੱਖ ਰੁੱਖ ਵੱਧ ਤੋਂ ਵੱਧ ਲਗਾਈਏ ਜਿਹੜੇ ਸਾਨੂੰ ਸੰਜੀਵਨੀ ਦਿੰਦੇ ਨੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ।
ਇਹ ਰੋਇਲ ਪਵਨ ਕੁਮਾਰ ਕੈਂਸਲ ਦੀ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜੋ ਕਿ ਲਾਇਨਜ਼ ਕਲੱਬ ਪਹਿਲਾਂ ਵੀ ਘੱਗੇ ਆਏ ਨੇ। ਇਹ 'ਚ ਮੈਂਬਰ ਵੀ ਬਹੁਤ ਵਧੀਆ ਬਣਾ ਰੱਖੇ ਨੇ ਨੌਜਵਾਨ ਮੁੰਡੇ। ਇਸ ਨੂੰ ਅੱਖਾਂ ਦੇ ਕੈਂਪ ਤੇ ਜੋ ਆ ਧੁੰਦ ਨਜ਼ਰ ਆਦੇ ਫਲੈਕਸ ਲਾਏ ਜਾ ਰਹੇ ਨੇ, ਇਹਦਾ ਪ੍ਰੇਮ ਕੌਰ ਕੈਂਸਲ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ।
ਠੀਕ ਹੈ ਸਰ, ਜੋ ਹੁਣ ਨਵੇਂ ਘੱਟ ਉਮਰ ਦੇ ਬੱਚੇ ਨੇ ਵਹੀਕਲ ਚਲਾਉਂਦੇ ਨੇ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਪੁਲਿਸ ਨੂੰ ਚਾਹੀਦਾ ਵੀ ਆਪਣੇ ਉਹਨਾਂ ਦੇ ਪੇਰੈਂਟਸ ਮੀਟਿੰਗ ਰੱਖਣ, ਉਰੇ ਥਾਣੇ 'ਚ ਬੁਲਾ ਕੇ ਸਮਝਾਉਣ, ਉਹ ਵੀ ਚਲਾਨ ਕੱਟਣ ਦੀ ਬਜਾਏ ਉਹਨਾਂ ਦੇ ਮਾਂ ਬਾਪ ਨੂੰ ਬੁਲਾ ਕੇ ਉਰੇ ਸਮਝਾਇਆ ਜਾਵੇ, ਇਹੀ ਦੇ ਦਿੱਤਾ ਜਾਵੇ।